ਸਤਿ ਸ਼੍ਰੀ ਅਕਾਲ, the unmute ਵੇਖ ਰਹੇ ਹੋ ਤੁਸੀਂ, ਮੈਂ ਹਾਂ ਖੁਸ਼ਪ੍ਰੀਤ ਕੌਰ। ਨੀਟ ਦੇ ਪੇਪਰ ਨੂੰ ਲੈ ਕੇ ਲਗਾਤਾਰ ਸੋਸ਼ਲ ਮੀਡੀਆ ਤੇ ਵੱਖ-ਵੱਖ ਚਰਚਾਵਾਂ ਚੱਲ ਰਹੀਆਂ ਨੇ ਕਿ ਨੀਟ ਦਾ ਪੇਪਰ ਦੁਬਾਰਾ ਕਰਵਾਇਆ ਜਾਵੇ। ਸੁਪਰੀਮ ਕੋਰਟ ਤੱਕ ਇਹ ਮਾਮਲਾ ਪਹੁੰਚਿਆ ਤੇ ਕੁਝ ਜਣੇ ਕਹਿੰਦੇ ਨੇ ਕਿ ਨੀਟ ਦਾ ਪੇਪਰ ਪਹਿਲਾਂ ਲੀਕ ਹੋ ਗਿਆ ਸੀ। ਕੁਝ ਜਣਿਆਂ ਦਾ ਕਹਿਣਾ ਕਿ ਨੀਟ ਦੇ ਪੇਪਰ ਦੇ ਜਿਹੜੇ ਨਤੀਜੇ ਆਏ ਨੇ, ਉਹਨਾਂ ਨਤੀਜਿਆਂ ਦੇ ਵਿੱਚ ਕੋਈ ਨਾ ਕੋਈ ਗੜਬੜੀ ਜ਼ਰੂਰ ਕੀਤੀ ਗਈ ਹੈ। ਤੇ ਹੁਣ ਇਸ ਮਾਮਲੇ ਦੇ ਵਿੱਚ ਇੱਕ ਆਰੀਅਨ ਨਾਮ ਦੇ ਮੁੰਡੇ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾਈ ਗਈ। ਟਵਿੱਟਰ ਦੇ ਉੱਤੇ ਆਰੀਅਨ ਨੇ ਇੱਕ ਕੁੜੀ ਦਾ ਸਕੋਰ ਕਾਰਡ, ਜਿਸ ਸਕੋਰ ਕਾਰਡ ਦੇ ਵਿੱਚ ਨੀਟ ਪੇਪਰ ਦੇ ਜਿੰਨੇ ਵੀ ਨੰਬਰ ਨੇ ਉਹ ਸਾਰੇ ਲਿਖੇ ਨੇ ਤੇ ਨਾਲ ਹੀ ਬਾਰ੍ਹਵੀਂ ਜਮਾਤ ਦਾ ਉਸ ਕੁੜੀ ਦਾ ਸਕੋਰ ਕਾਰਡ ਪਾਇਆ ਗਿਆ ਤੇ ਨਾਲ ਲਿਖਿਆ ਕਿ ਅੰਜਲੀ ਨਾਮ ਦੀ ਕੁੜੀ ਬਾਰ੍ਹਵੀਂ ਜਮਾਤ ਦੇ Physics ਅਤੇ Chemistry ਦੇ ਪੇਪਰ ਚੋਂ ਫੇਲ ਹੋਈ ਸੀ, ਪਰ ਨੀਟ ਦੇ ਪੇਪਰ ਚੋਂ ਇਸ ਕੁੜੀ ਨੇ ਸੱਤ ਸੌ ਵੀਹ ਚੋਂ ਸੱਤ ਸੌ ਪੰਜ ਨੰਬਰ ਹਾਸਲ ਕੀਤੇ ਨੇ। ਤੇ ਨਾਲ ਹੀ ਉਸਨੇ ਲਿਖਿਆ ਕਿ ਇਹ ਇੱਕ Inspiration ਹੈ ਜਾਂ ਫਿਰ Scam, ਕਿਉਂਕਿ ਸਵਾਲ ਲਗਾਤਾਰ ਨੀਟ ਦੇ ਪੇਪਰ ਦੇ ਉੱਤੇ ਉੱਠ ਰਹੇ ਨੇ। ਇਸ ਸਾਲ ਨੀਟ ਦੇ ਪੇਪਰ 'ਚ ਸਤਾਹਠ ਵਿਦਿਆਰਥੀਆਂ ਨੇ ਟੌਪ ਕੀਤਾ। ਸਤਾਹਠ ਵਿਦਿਆਰਥੀਆਂ ਦੇ ਸੱਤ ਸੌ ਵੀਹ ਚੋਂ ਸੱਤ ਸੌ ਵੀਹ ਅੰਕ ਆਉਂਦੇ ਨੇ ਤੇ ਨਾਲ ਹੀ ਕੁਝ ਵਿਦਿਆਰਥੀਆਂ ਦੇ ਸੱਤ ਸੌ ਅਠਾਰਾਂ, ਸੱਤ ਸੌ ਉੱਨੀ ਨੰਬਰ ਆਏ ਤੇ ਕਿਹਾ ਜਾਂਦਾ ਕਿ ਇਹ ਪੇਪਰ ਚੈੱਕ ਕਰਨ ਵਾਲੇ ਫਾਰਮੂਲੇ ਦੇ ਉਲਟ ਨੇ, ਯਾਨੀ ਕਿ ਜਿਸ ਤਰੀਕੇ ਦੇ ਨਾਲ ਪੇਪਰ ਚੈੱਕ ਕੀਤਾ ਜਾਂਦਾ ਹੈ, ਕਿਸੇ ਵੀ ਵਿਦਿਆਰਥੀ ਦੇ ਸੱਤ ਸੌ ਅਠਾਰਾਂ ਜਾਂ ਫਿਰ ਸੱਤ ਸੌ ਉੱਨੀ ਨੰਬਰ ਨਹੀਂ ਆ ਸਕਦੇ। ਪਰ ਇਸੇ ਦੇ ਨਾਲ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਿਨ੍ਹਾਂ ਵਿਦਿਆਰਥੀਆਂ ਦੇ ਸੱਤ ਸੌ ਉੱਨੀ ਜਾਂ ਫਿਰ ਸੱਤ ਸੌ ਅਠਾਰਾਂ ਨੰਬਰ ਆਏ ਨੇ, ਉਹਨਾਂ ਵਿਦਿਆਰਥੀਆਂ ਨੂੰ ਗ੍ਰੇਸ ਮਾਰਕ ਦਿੱਤੇ ਗਏ ਨੇ ਕਿਉਂਕਿ ਪੇਪਰ ਟਾਈਮ ਤੇ ਸ਼ੁਰੂ ਨਹੀਂ ਹੋ ਸਕਿਆ ਸੀ। ਇਸ ਮਾਮਲੇ ਨੂੰ ਲੈ ਕੇ ਲਗਾਤਾਰ ਕਈ ਸਵਾਲ ਉੱਠ ਰਹੇ ਨੇ ਤੇ ਦੂਜੇ ਪਾਸੇ ਐਨਟੀਏ ਦੇ ਵੱਲੋਂ ਸਿੱਧੇ ਤੌਰ ਤੇ ਗੱਲ ਕਹਿ ਦਿੱਤੀ ਗਈ ਹੈ ਕਿ ਸਾਡੇ ਵੱਲੋਂ ਕਿਸੇ ਵੀ ਤਰੀਕੇ ਦੀ ਕੋਈ ਵੀ ਗੜਬੜੀ ਨਹੀਂ ਕੀਤੀ ਗਈ, ਪੇਪਰ ਦੀ ਸ਼ੁੱਧਤਾ ਦੇ ਨਾਲ ਅਸੀਂ ਕਿਸੇ ਵੀ ਤਰੀਕੇ ਦਾ ਕੋਈ ਵੀ ਸਮਝੌਤਾ ਨਹੀਂ ਦਿੱਤਾ, ਪੇਪਰ ਠੀਕ ਢੰਗ ਦੇ ਨਾਲ ਕਰਵਾਇਆ ਗਿਆ ਹੈ। ਪਰ ਅੰਜਲੀ ਦੀ ਪੋਸਟ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਨਾਲ ਹੀ ਸਵਾਲ ਚੁੱਕਿਆ ਜਾ ਰਿਹਾ ਕਿ ਇਹ ਇੱਕ Inspiration ਹੈ ਜਾਂ ਫਿਰ Scam. Inspiration ਲਈ ਜਾਵੇ ਕਿ ਅੰਜਲੀ ਬਾਰ੍ਹਵੀਂ ਜਮਾਤ ਦੇ Chemistry ਅਤੇ Physics ਦੇ ਪੇਪਰ ਚੋਂ ਫੇਲ ਹੋਈ ਸੀ, ਪਰ ਉਸਨੇ ਨੀਟ ਦੇ ਪੇਪਰ ਦੇ ਵਿੱਚ ਟੌਪ ਕੀਤਾ ਕਿਉਂਕਿ ਅੰਜਲੀ ਦੇ ਸੱਤ ਸੌ ਵੀਹ ਚੋਂ ਸੱਤ ਸੌ ਪੰਜ ਨੰਬਰ ਆਏ ਨੇ ਤੇ ਟੌਪ ਦੇ ਵਿਦਿਆਰਥੀਆਂ ਦੇ ਵਿੱਚ ਅੰਜਲੀ ਦਾ ਨਾਮ ਆ ਰਿਹਾ। ਤੇ ਇਸੇ ਨੂੰ ਲੈ ਕੇ ਹੁਣ ਪੈਨਲ ਦੇ ਵੱਲੋਂ ਨੀਟ ਪ੍ਰੀਖਿਆ ਖਤਮ ਕਰਨ ਦੀ ਸਿਫਾਰਿਸ਼ ਵੀ ਕੀਤੀ ਗਈ ਹੈ। ਮਦਰਾਸ ਹਾਈ ਕੋਰਟ ਨੇ ਸੇਵਾ ਮੁਕਤ ਜਸਟਿਸ ਏ ਕੇ ਰਾਜਨ ਨੇ ਤਾਮਿਲਨਾਡੂ ਸਰਕਾਰ ਨੂੰ ਕਾਨੂੰਨੀ ਜਾਂ ਵਿਧਾਨਿਕ ਤੌਰ ਦੇ ਉੱਤੇ ਕੌਮੀ ਯੋਗਤਾ ਕਮ ਦਾਖਲਾ ਪ੍ਰੀਖਿਆ ਸਮਾਪਤ ਕਰਨ ਲਈ ਫੌਰੀ ਕਦਮ ਚੁੱਕਣ ਤੇ ਪਹਿਲੇ ਸਾਲ ਦੇ ਮੈਡੀਕਲ ਪ੍ਰੋਗਰਾਮਾਂ 'ਚ ਦਾਖਲੇ ਲਈ ਹਾਇਰ ਸੈਕੰਡਰੀ ਪ੍ਰੀਖਿਆ ਅੰਕਾਂ ਨੂੰ ਇਕਲੌਤਾ ਮਾਪਦੰਡ ਬਣਾਉਣ ਦੀ ਸਿਫਾਰਿਸ਼ ਕੀਤੀ ਹੈ। ਉੱਚ ਪੱਧਰੀ ਪੈਨਲ ਦੇ ਮੁਖੀ ਸੇਵਾ ਮੁਕਤ ਜੱਜ ਨੇ ਸਰਕਾਰ ਨੂੰ ਵੱਖ-ਵੱਖ ਸਿੱਖਿਆ ਬੋਰਡਾਂ ਲਈ ਮੌਕਿਆਂ 'ਚ ਬਰਾਬਰੀ ਯਕੀਨੀ ਬਣਾਉਣ ਅਤੇ ਅੰਕਾਂ ਦੇ ਸਰਲੀਕਰਨ ਦਾ ਪਾਲਣਾ ਕਰਨ ਦੀ ਸਿਫਾਰਿਸ਼ ਕੀਤੀ ਹੈ। ਡੀਐਮਕੇ ਦੇ ਸੂਬੇ 'ਚ ਸੱਤਾ 'ਚ ਆਉਣ ਮਗਰੋਂ ਦੋ ਹਜ਼ਾਰ ਇੱਕੀ 'ਚ ਨੀਟ ਆਧਾਰਿਤ ਦਾਖਲਾ ਪ੍ਰਕਿਰਿਆ ਦੇ ਪ੍ਰਭਾਵ ਦਾ ਅਧਿਐਨ ਕਰਨ ਲਈ ਕਮੇਟੀ ਬਣਾਈ ਗਈ ਸੀ। ਸੋ ਲਗਾਤਾਰ ਨੀਟ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਕਈ ਥਾਵਾਂ ਦੇ ਉੱਤੇ ਵਿਦਿਆਰਥੀਆਂ ਦੇ ਵੱਲੋਂ ਧਰਨਾ ਦੇਣਾ ਵੀ ਸ਼ੁਰੂ ਕਰ ਦਿੱਤਾ ਗਿਆ, ਯਾਨੀ ਕਿ ਪ੍ਰਦਰਸ਼ਨ ਵਿਦਿਆਰਥੀਆਂ ਨੇ ਸ਼ੁਰੂ ਕਰ ਦਿੱਤਾ ਹੈ ਕਿ ਨੀਟ ਦੀ ਪ੍ਰੀਖਿਆ ਠੀਕ ਢੰਗ ਦੇ ਨਾਲ ਨਹੀਂ ਹੋਈ, ਨੀਟ ਦੀ ਪ੍ਰੀਖਿਆ ਦੇ ਜਿਹੜੇ ਨਤੀਜੇ ਆਏ ਨੇ ਉਹਨਾਂ ਨਤੀਜਿਆਂ ਦੇ ਵਿੱਚ ਗੜਬੜੀ ਕੀਤੀ ਗਈ ਹੈ। ਸੋ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਨੀਟ ਪ੍ਰੀਖਿਆ ਦਾ ਮਸਲਾ ਕਦੋਂ ਹੱਲ ਹੁੰਦਾ ਹੈ।